ਜਨਮ ਰੋਂਦੇ ਹੋਇਆ ਹੁੰਦਾ ਤੇ ਜੀਵਨ ਦੇਸ਼ ਵੀ ਮਨੁੱਖ ਰੋਂਦਾ ਹੀ ਰਹਿੰਦਾ ਤੇ ਮਰਨ ਲੱਗਿਆਂ ਵੀ ਰੋਣਾ ਹੀ ਆ ਗਿਆ ਜ਼ਿੰਦਗੀ ਅਕਾਰਤ ਚਲੀ ਗਈ ਅਜਾਈ ਚਲੀ ਗਈ ਜੀਵਨ ਬਰਬਾਦ ਚਲਾ ਗਿਆ ਜ਼ਿੰਦਗੀ ਅਸਫਲ ਹੋਈ ਠੀਕ ਹੈ ਜਨਮ ਲੈਂਦਿਆਂ ਰੋਇਆ ਰੋਣਾ ਹੀ ਪੈਗਾ मां ਦਾ ਗਰਭ ਇੱਕ yogi ਦੀ ਗੁਫਾ ਸੀ मां ਦਾ ਗਰਭ ਇੱਕ yogi ਦੀ ਸਮਾਧੀ ਸੀ मां ਦਾ ਗਰਭ ਇੱਕ yogi ਸਾਧਨਾ ਕਰਦਾ ਹੈ ਕਿ ਮੈਂ ਆਪਣੀਆਂ ਇੰਦਰੀਆਂ ਨੂੰ ਰੋਕਾਂ ਅੱਖਾਂ ਨਾਲ ਗਲਤ ਵੇਖਾਂ ਨਾ ਕੰਨਾਂ ਨਾਲ ਗਲਤ ਸੁਣਾ ਨਾ ਰਸਨਾ ਨਾਲ ਗਲਤ ਬੋਲਾ ਨਾ ਨਾਸਕਾ ਤੇ ਖੰੜੀ ਗਲਤ ਸਪਰਸ਼ ਨਾ ਕਰੇ ਇਹ ਸਾਰੇ ਦਰਵਾਜ਼ੇ ਪ੍ਰਾਕਿਰਤਿਕ ਰੂਪ ਦੇ ਵਿੱਚ ਮਾਤਾ ਦੇ ਗਰਭ ਦੇ ਵਿੱਚ ਇਸ ਬੱਚੇ ਦੇ ਬੰਦ ਸਨ ਸੁਭਾਵਕ ਹੀ ਬੰਦ ਸਨ ਤੇ ਇੰਦਰੀਆਂ ਦੇ ਦਰਵਾਜ਼ੇ ਬੰਦ ਸਨ ਜੈਸੇ ਕਬੀਰ ਕਹਿੰਦੇ ਨਾ ਮੂੰਦ ਲੀਏ ਦਰਵਾਜ਼ੇ باجی علی انہد باجے میں ادریا دے دروازے بند کر دیتے ہیں ہن میں انہد انہدا ناگ پرماتما آواز سنن لگ پیا جد میرے کنہ نے باروں غلط سننا بند کر دیتا ہے جس دن دا میریاں اکھانے نے بار غلط ویکھنا لوگ نال ویکھنا بند کر دیتا ہے جد میرے اندرے شانت ہو گئے دے دروازے, دروازے میں بند کر لینے میرے اندر انحدی دھونی چل پیئے. چل پئی دی انہدی دل پی چلتی پیسی ہوئی چلتی تاروں دے اندر ہے گٹ گھٹ واجے پر دھیان بار ہے ماتا دے گرو بچے دا دھیان ایک ہے دروازے بند ہے اس واسطے ਭਾਰਤੀ ਚਿੰਤਨ ਧਾਰਮਿਕ ਚਿੰਤਨ ਇਹ ਕਹਿੰਦਾ ਹੈ ਗਰਭ ਦੇ ਚ ਬੱਚਾ ਬ੍ਰह्म ਗੈਲੇ ਚਾਹੇ ਉਹ ਡਾਇਣ ਮਾਂ ਦੀ ਕੁਖ ਦੇ ਚ ਹੈ ਤੇ ਚਾਹੇ ਸਤਸੰਗੀ ਮਾਂ ਦੀ ਕੁਖ ਦੇ ਚ ਬੱਚਾ ਤੇ ਬ੍ਰह्म ਗੈ ਨਹੀਂ ਜਨਮ ਲਗਿਆ ਰੋਣ ਦਾ ਕਾਰਨ ਵੀ ਇਹੀ ਹੈ ਇਕਾਗਰਤਾ ਬੰਦੇ ਦੇ ਦਰਵਾਜ਼ੇ ਖੁੱਲ ਗਏ ਕੰਨ ਨੇ ਸਪਰਸ਼ ਕਰ ਲਿਆ ਕੁਝ ਅੱਖਾਂ ਨੂੰ ਦਿਖਾਈ ਦਿੱਤਾ ਉਸ ਕੰਨਾਂ ਵਿੱਚ ਬਾਹਰ ਦੀਆਂ ਆਵਾਜ਼ਾਂ ਪੈਣ ਲੱਗ ਪਈਆਂ ਦਰਵਾਜ਼ੇ ਖੁੱਲ ਗਏ ਇਕਾਗਰਤਾ ਭੰਗ ਹੋ ਗਈ ਤੇ ਇਕਾਗਰਤਾ ਦੇ ਚ ਜਿਹੜਾ ਮਹਾਰਾਸ਼ੀ ਉਹ ਵੀ ਜਾਂਦਾ ਰਿਹਾ ਚੀਖ ਨਿਕਲ ਗਈ ਬੱਚੇ ਦੀ ਬੱਚਾ ਜੰਮਦਾ ਹੋਇਆ ਹੱਸਦਾ ਨਹੀਂ ਰੋਂਦਾ ਹੈ ਫਿਰ ਜੀਵਨ ਭਰ ਵੀ ਰੋਂਦਾ ਹੀ ਹੈ ਜਵਾਨ ਵੀ ਰੋਂ ਰਹੇ ਨੇ ਬੁੱਢੇ ਵੀ ਰੋਂ ਨ ਕੋਲ ਬੈਠ ਕੇ ਸੁਣ ਲੋ ਇਹਨਾਂ ਦੇ ਰੋਣੇ ਸਿਰ ਰੋਂਣਿਆਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਮੈਂ ਉਸ ਦਿਨ ਵੀ ਅਰਸੀਪੀ ਸੀ ਡਿਸਟ੍ਰਿਕਟ ਬੰਨੂ ਦੇ ਸੰਤ ਬਾਬਾ ਭਗਤ ਸਿੰਘ 라ਬੀਨਾ ਸਨ ਬੜੀ ਜੁੜੀ ਹੋਈ ਆਤਮਾ ਜਦ ਕੋਈ ਪ੍ਰਸ਼ਨ ਕਰਨ ਵਾਸਤੇ ਆਏ ਜਦ ਕੋਈ ਪੁੱਛਣ ਵਾਸਤੇ ਆਏ ਕਈ ਕਹਿੰਦੇ ਸਨ ਇਹ ਹੋਰ ਆ ਗਏ ਨੇ ਰੋਂਦੇ ਹੋਏ ਕਿ ਹੋਰ ਰੋਣਾ ਲੈ ਕੇ ਆ ਗਏ ਕਿ ਹੋਰ ਰੋਣਾ ਲੈ ਪਰੋਣਾ ਹੀ ਆਉਣੇ ਨੇ ਬੰਦਿਆਂ ਕੋਲ ਹੋਰ ਕੀ ਹੈ ਮਨੁੱਖਾਂ ਕੋਲ ਰੋਣਾ ਹੀ ਆਉਂਦਾ ਹੈ ਜਮੇ ਰੋਂਦਾ ਹੋਇਆ ਜੀਵੇ ਰੋਂਦਾ ਹੋਇਆ ਤੇ ਮਰਨ ਲੱਗਿਆਂ ਵੀ ਰੋੜੇ ਔਰਾ ਰੋਂਦਾ ਹੋਇਆ ਜਾਂਦਾ ਵੀ ਪਿਆ ਰੋਂਦਾ ਹੋਇਆ ਜ਼ਿੰਦਗੀ ਅਕਾਰਤ ਚਲੀ ਗਈ ਅਜਾਈ ਚਲੀ ਗਈ ਬਰਬਾਦ ਚਲੀ ਗਈ ਜਮੇ ਰੋਂਦਾ ਹੋਇਆ ਕਿਉਂਕਿ ਕਾਗਰਤਾ ਬੰਦ ਹੋਈ ਜੀਵੇ ਰੋਂਦਾ ਹੋਇਆ ਕਿਉਂਕਿ ਕੋਈ ਮਹਾਰਸ ਨਹੀਂ ਮਿਲੇ ਤੇ ਜੇ ਮਰਨਾ ਕਿਦਰੇ ਹਾਸਾ ਬਣ ਜਾ ਸਕੇ ਮਰਨਾ ਕਿਦਰੇ ਆਨੰਦ ਬਣ ਸਕੇ ਇਹ ਤਰ੍ਹਾਂ ਸਫਲ ਹੋ ਗਏ ਸੰਸਾਰ ਤੇ ਆਇਆ ਸਫਲ ਹੋ ਗਿਆ ਜਿਸ ਦਾ ਮਰਨਾ ਆਨੰਦਮਈ ਨਹੀਂ ਹੈ ਸਮਝ ਲੈਣਾ ਉਸ ਦਾ ਜੀਵਣਾ ਦੁਖਮਈ ਹੈ ਜਨਮ ਤੇ ਦੁਖਮਈ ਹੈ ਜਨਮ ਤੇ ਦੁੱਖ ਹੈ ਜ਼ਿੰਦਗੀ ਅਕਾਰਤ ਗਈ ਵਿਅਰਥ ਗਈ ਇਸ ਲਈ ਕਿੰਨਾ ਮੌਤ ਪਰਚਾ ਹੈ ਕਿ ਹੱਲ ਕਰ ਸਕਿਆ ਹੈ ਕਿ ਨਹੀਂ ਮਰਨ ਲਗਿਆ ਆਨੰਦਮਈ ਹੈ ਕਿ ਨਹੀਂ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਇਹ ਬੋਲ ਕਬੀਰ ਦੇ ਦਸਤੇ ਪੈਨੇ ਜੀਵਣਾ ਸਫਲ ਹੋ ਗਏ ਜਿੰਦਗੀ ਸਫਲ ਹੋ ਗਈ ਅੰਕਾਰੀ ਪਰਿਸ਼ ਜਿਹੜੇ ਜਨਮ ਮਰਨ ਦੀ ਲਾਲਸਾ ਚ ਨਹੀਂ ਆਉਂਦੇ ਤੇ ਲੋਕਾਂ ਦਾ ਜਨਮ ਮਰਨ ਮਿਟਾਉਣ ਵਾਸਤੇ ਜਨਮ ਲੈ ਲੈਂਦੇ ਨੇ ਜਨਮ ਮਰਨ ਤੋਂ ਹੋਵੇਂ ਲਈ ਜਨ ਪਰਪਕਾਰਿ ਆਏ ਇਨ੍ਹਾਂ ਬਾਰੇ ਧਾਰਮਿਕ ਅਨਭਵੀ ਪੁਰਸ਼ ਕੰਨ ਹੱਸਦੇ ਹੋਇਆ ਆਉਂਦੇ ਨੇ ਪ੍ਰਸੰਚਿਤ ਆਉਂਦੇ ਜਿਵੇਂ ਤੁਲਸਾਦਾਈ ਨੇ ਕਹਿ ਦਿੱਤਾ ਸੀ ਇਸ ਤਰ੍ਹਾਂ ਦਾ ਬਾਲਕ ਮੈਂ ਨਹੀਂ ਦੇਖਿਆ ਜੋ ਮੁਸਕੁਰਾਂਦਾ ਹੋਇਆ ਆਵੇ ਕੀ ਦਾ ਮਤਲਬੇ ਜਗਤ ਨੂੰ ਖੁਸ਼ੀਆਂ ਦੇਵੇਗਾ ਮੁਸਕਰਾਟਾਂ ਦੇਵੇਗਾ ਕੁਝ ਆਨੰਦ ਵੰਡਣ ਆਇਆ ਹੈ ਜਿਹੜੇ ਆਉਂਦੇ ਹੀ ਰੋਂਦੇ ਹੋਏ ਨੇ ਜਿੰਦੇ ਹੀ ਰੋਂਦੇ ਹੋਏ ਨੇ ਤੇ ਇਹਨਾਂ ਕੋਲ ਸਵਾਏ ਰੋਣਿਆਂ ਤੇ ਸਿਆਪਿਆਂ ਤੋਂ ਇਲਾਵਾ ਹੋਰ ਕੀ ਮਿਲੇਗਾ ਬਿਰਾਦ ਦਾ ਗਿਲਾ ਹੁੰਦਾ ਮੈਨੂੰ ਬਿਰਾਦ ਸੁੱਖ ਨਹੀਂ ਦੇ ਸਕਿਆ ਬੱਚਿਆਂ ਦੇ ਗਿਲੇ ਆਉਂਦੇ ਨੇ ਮੈਨੂੰ ਮਾਂ ਬਾਪ ਤੋਂ ਸੁੱਖ ਨਹੀਂ ਮਿਲਿਆ ਮਾਂ ਬਾਪ ਦੇ ਗਿਲੇ ਆਉਂਦੇ ਨੇ ਸਾਨੂੰ ਬੱਚਿਆਂ ਨੇ ਸੁੱਖ ਨਹੀਂ ਦਿੱਤਾ ਪਤਨੀ ਦੇ ਗਿਲੇ ਆਉਂਦੇ ਨੇ ਪਤੀ ਨੂੰ ਕੋਈ ਸੁੱਖ ਨਹੀਂ ਮਿਲਿਆ ਤੇ ਪਤਨੀ ਦਾ ਵੀ ਗਿਲਾ ਹੁੰਦਾ ਹੈ ਭਾਵੇਂ ਉਪਰੋਂ ਸ਼ੁਕਰਾਨਾ ਕਰੇ ਵੀ ਪਤਨੀ ਤੋਂ ਕੋਈ ਸੁੱਖ ਨਹੀਂ ਮਿਲ ਸਕਦਾ ਸਿਵਾਏ ਰੋਣੇ ਧੋਣੇ ਤੋਂ ਪੱਲੇ ਹੋਰ ਕੁਝ ਵੀ ਨਹੀਂ ਜੰਮਿਆ ਰੋਂਦਾ ਹੋਇਆ ਹੈ ਜੀਵੇ ਐ ਰੋਂਦਾ ਹੋਇਆ ਅਗਰ ਮਰਨਾ ਆਨੰਦਮਈ ਹੋ ਸਕੇ ਤਾਂ ਸੰਸਾਰ ਤੇ ਆਇਆ ਸਫਲ ਹੋ ਗਿਆ ਤੇ ਜੇ ਮਰਨਾ ਵੀ ਰੋਂਦਾ ਹੋਇਆ ਹੈ ਫਿਰ ਕੁਛ ਵੀ ਨਹੀਂ ਹੈ ਫਿਰ ਕੁਛ ਵੀ ਨਹੀਂ ਹੈ ਉਹ ਅਰਬਾਂ ਖਰਬਾਂ ਪਤੀ ਮਰਨ ਲੱਗਿਆ ਵੀ ਰੋਣ ਲੱਗ ਪਿਆ ਕਹਿੰਦਾ 100 ਅਰਬ ਜਮਾ ਕਰਨੇ ਸੰ ਕੁਛ ਵੀ ਨਹੀਂ ਹੋਇਆ جا رہے ہیں نوے ارب دے کارٹے جا رہے ہیں کچھ بھی نہیں کچھ بھی نہیں میں ایک دفعہ پھر عرض کرا بھائی لگی ہے بخ دی سیما ہے دو پرشادی شک لو گے چار چھے اٹھ سیما پر سواد دی کوئی سیما نہیں کوئی سیما نہیں ਮਨੁੱਖ ਪਸ਼ੂ ਦੀ ਤਰ੍ਹਾਂ ਸਾਰਾ ਦਿਨ ਵੀ ਚਰ ਸਕਦਾ ਹੈ ਸਾਰਾ ਦਿਨ ਵੀ ਚਰ ਸਕਦਾ ਹੈ ਬਲਕਿ ਕਈ ਵਾਰ ਤੇ ਐਸਾ ਹੁੰਦਾ ਹੈ ਸਾਰਾ ਦਿਨ ਸੋਚਦਾ ਹੀ ਰਹਿੰਦਾ ਹੈ ਹੁਣ ਕੀ ਖਾਵਾ ਹੁਣ ਕੀ ਖਾਵਾ ਹੁਣ ਕੀ ਖਾਣਾ ਕਾਰਨ ਸਵਾਦ ਦੀ ਸੀਮਾ ਨਹੀਂ ਹੈ ਭੁੱਖ ਦੀ ਸੀਮਾ ਹੈ ਲੋੜਾਂ ਦੀ ਸੀਮਾ ਹੈ ਕਿੰਨੇ ਕ ਪੱਡੇ ਚਾਹੀਦੇ ਨੇ 2 ਸਾਲ ਪਹਿਲੇ ਇੱਕ ਮਹਾਨ ਅਬਨੇਪਰੀ ਫਿਲਮ ਇੰਡਸਟਰੀ ਵਿੱਚ ਮਣੀ ਹੋਈ ਹੀਰੋਇਨ ਤਮਿਲਨਾਡੂ ਰਾਜਨੀਤੀ ਵਿੱਚ ਆਈ ਮੁੱਖ ਮੰਤਰੀ ਬਣ ਗਈ ਉਹਦੇ ਘਰ ਦੇ ਵਿੱਚ ਛਾਪੇ ਪਏ ਉਹਦੇ ਪਹਿਨਣ ਦੀਆਂ 1400 ਸਾੜੀਆਂ ਨਿਕਲੀਆਂ 200 ਜੋੜੇ ਪਹਿਰਾਵੇ ਇਸ ਸੌ ਜੈਮਲਰੀ ਦੇ ਸੈੱਟ ਸੰ 100 ਤਰ੍ਹਾਂ ਦੇ ਗਹਿਣਿਆਂ ਦੇ ਸੈੱਟ ਸੰਭਾਰ ਲਗਿਆ ਲੋੜ ਦੀ ਸੀਮਾ ਹੈ ਲੋਭ ਦੀ ਸੀਮਾ ਨਹੀਂ ਹੈ ਫਿਰ ਵੀ ਉਸਤੇ ਕੇਸ ਚਲੇ ਇਹਨੇ ਕਰੋੜਾਂ ਦੇ ਰਬਨ ਕੀਤੇ ਇੱਕ ਹੀ ਤੇ ਉਹ ਕੀਟਿਆ ਜੇ ਵੀ ਚਲਦੇ ਪੈਨ ਕਹਿਣ ਪਰ ਮੁੜਾ ਦੇ ਲੋਭ ਦੀ ਕੋਈ ਸੀਮਾ ਨਹੀਂ ਲੋੜ ਦੀ ਸੀਮਾ ਹੈ ਸਲੋ 400 ਬੁਥੇਰੇ ਨੇ 6 ਦੁਥੇਰੇ ਨੇ 10 ਸਾੜੀਆਂ ਬੁਤੇਰੀਆਂ ਨੇ 1400 ਸਾੜੀਆਂ ਦਿਨ ਵਿੱਚ ਬੰਦਾ 6-6 ਦਫਾ ਵੀ ਬਦਲੇ ਤੇ ਵਾਰੀ ਨਹੀਂ ਆਵੇ 1400 ਦੀ ਪਹਿਰਾ ਦੇ ਜੋੜੇ 200 ਲੋਭ ਦੀ ਸੀਮਾ ਨਹੀਂ ਹੈ ਲੋੜ ਦੀ ਸੀਮਾ ਹੈ ਬੁਖ ਦੀ ਸੀਮਾ ਹੈ ਸਵਾਦ ਦੀ ਸੀਮਾ ਨਹੀਂ ਹੈ ਇਸ ਵਾਸਤੇ ਕਿਹਾ ਗਿਆ ਹੈ ਲੋਭੀ ਮਨੁੱਖ ਧਾਰਮਿਕ ਨਹੀਂ ਹੋ ਸਕਦਾ ਕਿਉਂ ਲੋਭ ਦੀ ਕੋਈ ਸੀਮਾ ਹੀ ਨਹੀਂ ਉਹਦਾ ਅੰਤ ਹੋਏ ਤੇ ਕਿਧਰੇ ਧਰਮ ਦੀ ਉਮੰਗ ਪੈਦਾ ਹੋਵੇ ਹੁਣ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ ਇਹਨੂੰ ਵੀ ਧਿਆਨ ਨਾਲ ਸੁਣਨਾ ਬਹੁਤਾ ਧਨ ਪ੍ਰਾਪਤ ਕਰਕੇ ਇੱਕ ਲਾਭ ਹੁੰਦਾ ਹੈ ਕਿ ਬਹੁਤੇ ਧਨ ਨੂੰ ਪ੍ਰਾਪਤ ਕਰਕੇ ਅਗਰ ਅੰਦਰ ਦੀ ਗਰੀਬੀ ਝਲਕਣ ਲੱਗ ਪਵੇ ਅੰਦਰ ਦੀ ਨਿਰਧਨਤਾ ਝਲਕਣ ਲੱਗ ਪਵੇ ਤਾਂ ਕੁਝ ਵੀ ਨਹੀਂ ਕੁਝ ਵੀ ਨਹੀਂ ਤਾਂ ਇਹ ਧਨ ਦਾ ਇੱਕ ਬਹੁਤ ਵੱਡਾ ਲਾਭ ਹੈ ਬੋਧੀ ਪ੍ਰਗਟਾ ਸ਼ਕਤੀ ਮਿਲ ਕੇ ਜੇ ਅੰਦਰ ਦੀ ਕਮਜ਼ੋਰੀ ਦਾ ਪਤਾ ਚਲ ਜਾਏ ਕੁਝ ਵੀ ਨਹੀਂ ਕੁਝ ਵੀ ਨਹੀਂ ਕੋ ਪ੍ਰਗਟਾ ਲਾਬਮਈ ਹੋ ਸਕਦੀ ਹੈ ਬਹੁਤਾ ਗਿਆਨ ਪ੍ਰਾਪਤ ਕਰਕੇ ਜੇ ਅੰਦਰ ਦੀ ਮੂਰਖਤਾ ਦਾ ਪਤਾ ਚਲ ਜਾਏ ਅੰਦਰ ਦੀ ਮੂਰਖਤਾ ਦਾ ਪਤਾ ਚਲ ਜਾਏ ਕੁਝ ਵੀ ਨਹੀਂ ਹੈ ਨਾ ਕਿਤਾਬਾਂ ਪੜ ਲਈਆਂ ਨਾ ਕੱਕ ਵੀ ਨਹੀਂ ਪੰਨਨ ਕੋਈ ਮੈਂ ਸਮਝ ਲਿਆ ਕੱਖ ਵੀ ਨਹੀਂ ਐਨੀਆ ਮੈਂ ਡਿਗਰੀਆਂ ਪ੍ਰਾਪਤ ਕਰ ਲਈਆਂ ਨ ਕੁਛ ਵੀ ਨਹੀਂ ਬੇਤਾ ਗਿਆਨ ਪ੍ਰਾਪਤ ਕਰਕੇ ਅਗਰ ਅੰਦਰ ਦੇ ਅ ਗਿਆਨ ਦਾ ਪਤਾ ਚੱਲ ਗਿਆ ਤੇ ਬਾਹਰ ਦਾ ਪ੍ਰਾਪਤ ਕੀਤਾ ਹੋਇਆ ਗਿਆਨ ਲਾਭਕਾਰੀ ਹੈ ਬਸ ਇਤਨਾ ਲਾਭ ਜ਼ਰੂਰ ਹੈ ਗਿਆਨ ਵਾਲੇ ਪੁਰਖ ਲਈ ਗਿਆਨ ਵਿਅਰਥ ਹੋ ਜਾਂਦਾ ਹੈ ਇਹ ਵੀ ਮਰਜ਼ ਕਰਦਾ ਹੈ। ਸਿਆਣੇ ਮਨੁੱਖ ਲਈ ਧਨ ਵਿਅਰਥ ਹੋ ਜਾਂਦਾ ਹੈ। ਪ੍ਰਪਤਾ ਵੀ ਵਿਅਰਥ ਹੋ ਜਾਂਦੀ ਹੈ। ਸਿੰਘਾਸਣਾਂ ਲਈ ਲੋਕ ਕਿੰਨੇ ਪਾਪੜ ਬੇਲਦੇ ਨੇ। ਕਿਤਨੇ ਤਰ੍ਹਾਂ ਦੀ ਹਿੰਸਾ ਕਰਦੇ ਨੇ। ਕਿਤਨੀ ਭਜ ਦੌੜ ਕਰਦੇ ਨੇ। ਕਿੰਨਾ ਖੂਨ ਪਸੀਨਾ ਇਕ ਕਰਦੇ ਨੇ। ਪੁਰ ਕੋਈ ਖਿਂਦਾਸਨ ਨੂੰ ਠੋਕਰ ਮਾਰ ਕੇ ਚਲਾ ਜਾਂਦਾ ਹੈ ਸ਼ਕਤੀ ਦੇ ਮਿਲਦੇ ਆ ਪ੍ਰਭਤਾ ਦੇ ਮਿਲਦੇ ਆ ਗੋਪੀ ਚੰਦ ਰਾਜਾ ਸੀ ਵਰਤਰੀ ਰਾਜਾ ਸੀ ਮਹਾਤਮਾ ਬੁੱਧ ਰਾਜਕੁਮਾਰ ਸੰਤ ਰਾਜੇ ਦੇ ਲੜਕੇ ਸਨ ਇਕਲੋਤੇ ਲੜਕੇ ਸਨ ਪ੍ਰਭਤਾ ਮਿਲ ਕੇ ਸ਼ਕਤੀ ਮਿਲ ਕੇ ਅਗਰ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲ ਜਾਏ ਬਸ ਇਹ ਪ੍ਰਭਤਾ ਦਾ ਲਾਭ ਹੈ ਨਹੀਂ ਤੇ ਪ੍ਰਭਤਾ ਸਿਰ ਦਾ ਬੋਝ ਹੈ ਦੇਖਣ ਨੂੰ ਸਿਰ ਦੇ ਤੇ ਤਾਜ ਹੋਵੇਗਾ ਨਹੀਂ ਸਿਰ ਦੇ ਤੇ ਬੋਝ ਹੈ ਦੇਖਣ ਨੂੰ ਦਿਸੇਗਾ ਸਿੰਘਾਸਣ ਤੇ ਬੈਠਾ ਹੈ ਨਹੀਂ ਸਿੰਘਾਸਣ ਦੇ ਸਿਰ ਦੇ ਤੇ ਬੋਝ ਬਣਿਆ ਹੋਇਆ ਹੈ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਬਹੁਤੀ ਪ੍ਰਪਤਾ ਪ੍ਰਾਪਤ ਕਰਕੇ ਅਗਰ ਪਤਾ ਚਲ ਜਾਏ ਅੰਦਰ ਦੀ ਕਮਜ਼ੋਰੀ ਦਾ ਤੇ ਪ੍ਰਭਤਾ ਦਾ ਲਾਭ ਹੈ ਬਹੁਤ ਵੱਡਾ ਲਾਭ ਹੈ ਬਹੁਤਾ ਧਨ ਪ੍ਰਾਪਤ ਕਰਕੇ ਜੇ ਅੰਦਰ ਦੀ ਗਰੀਬੀ ਦਾ ਪਤਾ ਚਲ ਜਾਏ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਧਨ ਦਾ ਲਾਭ ਹੈ ਧਨવાન ਬੁਥੇੜੇ ਨੇ ਸਾਰੀ ਦੁਨੀਆ ਵਿੱਚ ਧਨ ਦਾ ਇਹਨਾਂ ਨੇ ਲਾਭ ਲੈ ਆਵੇ ਮੈਨੂੰ ਨਹੀਂ ਦਿਖਾਈ ਦਿੰਦਾ। ਉਹ ਵੀ ਦਾ ਕੋਈ ਕਰਦਾ। ਮੈਂ ਵੀ ਨਾਸ ਐਸਾ ਤੇ ਨਹੀਂ ਕਹਿ ਰਿਹਾ। ਲੇਕਿਨ ਨਹੀਂ। ਨਹੀਂ ਰਹੇ। ਬਹੁਤਾ ਧਨ ਪ੍ਰਾਪਤ ਕਰਕੇ ਜੇ ਅੰਦਰ ਦੀ ਗਰੀਬੀ ਦਾ ਪਤਾ ਚਲ ਜਾਏ, ਮੁਫਲਸੀ ਦਾ ਪਤਾ ਚਲ ਜਾਏ, ਕੁਝ ਵੀ ਨਹੀਂ। ਕੁਝ ਵੀ ਨਹੀਂ। ਇਹ ਧਨ ਦਾ ਲਾਭ ਮਿਲ ਗਿਆ। ਬਹੁਤਾ ਗਿਆਨ ਪ੍ਰਾਪਤ ਕਰਕੇ ਬੜਾ ਗਿਆਨ ਪ੍ਰਾਪਤ ਕਰਕੇ ਅੰਦਰ ਦੀ ਅਗਿਆਨਤਾ ਦਾ ਪਤਾ ਚਲ ਜਾਏ ਅੰਦਰ ਦੀ ਮੂਰਖਤਾ ਦਾ ਪਤਾ ਚਲ ਜਾਏ ਗੁਸਤਾਖੀ ਮਾਮੇ ਦੋ ਸ਼ਬਦ ਕਹਿ ਰਹਾ ਹਾਂ بڑے ਵੱਡੇ ਵੱਡੇ ਗਿਆਨੀ ਹੁੰਦੇ ਤੇ ਅੰਦਰੋਂ ਮੂਰਖ ਹੀ ਲੇ ਪਰ ਪਤਾ ਕਿਸੇ ਨੂੰ ਚੱਲਦਾ ਹੈ ਕਿਸੇ ਕਿਸੇ ਨੂੰ ਚੱਲਦਾ ਹੈ ਇਸ ਲਈ ਬਾਰੋਂ ਹੀ ਗਿਆਨੀ ਹੁੰਦਾ ਹੈ ਹਰੇਕ ਬਹੁਤ ਵੱਡੇ ਗੈਨੇ ਨੂੰ ਦੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਗਿਆ ਹੈ ਵਿਗਿਆਨ ਦਾ ਲਾਭ ਮਿਲਦਾ ਹੈ ਠੀਕ ਹੈ ਇਹ ਗਿਆਨ ਦਾ ਲਾਭ ਹੈ ਔਰ ਬਹੁਤੀ ਪ੍ਰਭਤਾ ਮਿਲ ਕੇ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲ ਗਿਆ ਮੈਂ ਤਾਂ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਪ੍ਰਭਤਾ ਦਾ ਲਾਭ ਹੈ ਪ੍ਰਭਤਾ ਬੁਥੇਰਿਆਂ ਕੋਲੋਂ ਦੀ ਇਹ সিংহাসਨ ਬੁਥੇਰਿਆਂ ਕੋਲੋਂ ਦੇ ਨੇ چودری بتھیے بنے نے ساری دنیا پر پربتہ دا کوئی کوئی ہے چوٹی دے دھنوان ساری دنیا دے چنے. بلکہ بھارت دے جس طرح دے دھنوان نے کئی دفعہ بار بھی نہیں مل رہے یہ بھی میں ارض کر دیا برلے ٹاٹے جیسے ڈالمی جیسے ہی تھے بار تھوڑے نے بہت چوٹی دے ہوں کدری اندر دی غریبی کا پتا چل جائے ایسے دھنوان بہت تھوڑے ہیں انگلیاں گڑے جانے ادر کی مورختا کا پتا چل جائے مورتا کا پتا چل جائے پڑھا مورکھ آ کے مورک پڑا لکھا بہت دارشنک فلاسفر بھی مورک ہے کیڑا جت لب لوب اہنکار لوب ود گئے اہنکار سے ود گئے اندھیرا سے ود گیا جد اندر اندھیرا ود گیا پڑھائی کی ہاک ہے کچھ بھی نہیں بہتا گیان پراپت کر کے جی اندر دی مورک تازہ پتا چل گیا اندر اگیان تازہ پتا چل گیا ਇਹ ਗਿਆਨ ਦਾ ਲਾਭ ਹੈ ਕਿ ਇਸ ਤਰ੍ਹਾਂ ਦੇ ਗਿਆਨ ਤੋਂ ਲਾਭ ਕੋਈ ਕੋਈ ਲੈਂਦਾ ਹੈ ਕੋਈ ਕੋਈ ਲੈਂਦਾ ਹੈ ਧਨ ਬੁਥੇਰਿਆਂ ਕੋਲ ਹੈ ਧਨ ਤੋਂ ਲਾਭ ਕੋਈ ਕੋਈ ਲੈਂਦਾ ਹੈ ਸ਼ਕਤੀ ਬੁਥੇਰਿਆਂ ਕੋਲ ਹੈ ਸ਼ਕਤੀ ਤੋਂ ਲਾਭ ਕੋਈ ਕੋਈ ਲੈਂਦਾ ਹੈ 50 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਇਆ ਹੈ ਕਿੰਨੇ ਚੌਧਰੀ ਕਿੰਨੇ ਸਿੰਘਾਸਣਾਂ ਤੇ ਬੈਠੇ ਪੁੱਤਰੇ ਪਰ ਇਹਨਾਂ ਵਿੱਚ ਇੱਕ ਵੀ ਜਨਕ ਵਰਗਾ ਨਹੀਂ ਹੈ ਮਹਾਰਾਜਾ ਰਣਜੀਤ ਸਿੰਘ ਵਰਗਾ ਨਹੀਂ ਹੈ ਇੱਕ ਵੀ ਨਹੀਂ ਹਰਿਸ਼ਚੰਦਰ ਵਰਗਾ ਇੱਕ ਵੀ ਨਹੀਂ ਹੈ ਹਰਿਸ਼ਚੰਦਰ ਮਹਾਦਾਨੀ ਸਭ ਕੁਝ ਦਾਨ ਕਰ ਦਿੱਤਾ ਸਿੰਘਾਸਣਾਂ ਤੇ ਤੇ ਲੁਟੇਰੇ ਬੈਠੇ ਨੇ ਲੁੱਟਣ ਵਾਲੇ ਬੈਠੇ ਨੇ ਦੇਸ਼ ਕਾਰਨ ਸ਼ਕਤੀ ਨੂੰ ਪ੍ਰਾਪਤ ਕਰਕੇ ਆਪਣੀ ਕਮਜ਼ੋਰੀ ਦਾ ਪਤਾ ਚੱਲ ਜਾਏ ਸ਼ਕਤੀ ਬੇਮੈਨੀ ਹੋ ਜਾਂਦੀ ਧਨ ਨੂੰ ਪ੍ਰਾਪਤ ਕਰਕੇ ਅੰਦਰ ਦੀ ਗਰੀਬੀ ਦਾ ਪਤਾ ਚੱਲ ਜਾਏ ਤਾਂ ਧਨ ਬੇਮੈਨੀ ਹੋ ਜਾਂਦਾ ਹੈ ਪਰ ਬਹੁਤੇ ਗਿਆਨ ਨੂੰ ਪ੍ਰਾਪਤ ਕਰਕੇ ਅੰਦਰ ਦੀ ਮੂਰਖਤਾ ਦਾ ਪਤਾ ਚੱਲ ਜਾਏ ਗਿਆਨ ਬੇਮੈਨੀ ਹੋ ਜਾਂਦਾ ਹੈ ਗਿਆਨ ਵਿਅਰਥ ਹੋ ਗਿਆ ਧਨ ਵਿਅਰਥ ਹੋ ਗਿਆ ਸ਼ਕਤੀ ਤੇ ਪ੍ਰਭਤਾ ਵਿਅਰਥ ਹੋ ਗਈ ਇਹ ਬੰਦਾ ਕਿਸ ਤਰ੍ਹਾਂ ਜੀਵੇ ਇਸ ਦੇ ਅੰਦਰੋਂ ਫਿਰ ਸੱਚੀ ਉਮੰਗ ਪੈਦਾ ਹੁੰਦੀ ਹੈ ਪਰਮਾਤਮਾ ਦੀ ਉਦੋਂ ਪੈਦਾ ਹੁੰਦੀ ਹੈ ਉਸ ਤੋਂ ਪਹਿਲੇ ਨਹੀਂ ਹੁੰਦੀ پتہ ہی نہیں کرنے چر تک کوئی چودری پڑا لب رہے ہے پرگتا لب رہے ہے اجے تک بار بھی کمزوری نو نکن بھی کوشش پہ اکر رہا جے اندر بھی کمزوری دی طرف اس دا دھیان نہیں گیا بڑیاں ڈگریاں حاصل کر رہے ہیں بڑا کچھ پڑھ ہیں ਅਜੇ ਤੇ ਬਾਹਰ ਦੇ ਗਿਆਨ ਨਾਲ ਉਲਝਿਆ ਹੋਇਆ ਹੈ ਅਜੇ ਤੇ ਬਾਹਰ ਦੇ ਅਰਥ ਬੋਤ ਨਾਲ ਉਲਝਿਆ ਹੋਇਆ ਹੈ ਅਜੇ ਅੰਦਰ ਦੀ ਮੂਰਖਤਾ ਨੂੰ ਦੂਰ ਕਰੇ ਅਜੇ ਇਸ ਪਾਸੇ ਇਸ ਦਾ ਧਿਆਨ ਵੀ ਨਹੀਂ ਹੈ ਅਜੇ ਇਸ ਨੂੰ ਅੰਦਰ ਦੀ ਗਰੀਬੀ ਦਾ ਨਹੀਂ ਪਤਾ ਚੱਲਿਆ ਕਿਉਂ ਅਜੇ ਤੇ ਬਾਹਰੋਂ ਵੀ ਗਰੀਬ ਹੈ ਬਾਹਰੋਂ ਵੀ ਗਰੀਬ ਹੈ ਹੁਣ ਦੂਜੇ ਵੀ ਮੈਂ ਦੋ ਨੁਕਤੇ ਬਿਆਨ ਕਰਨ ਲੱਗਾ ਸੂਤਰ ਹੀ ਸਮਝ ਲਓ निर्धन मनुष्य ਦਾ ਜੋ ਬਾਰੋਂ ਗਰੀਬ ਹੈ ਅੰਦਰ ਦੀ ਗਰੀਬੇ ਨਹੀਂ ਦਿਖਾਈ ਦਿੰਦੀ ਉਸ ਦਾ ਭਗਤ ਹੋਣਾ ਬਹੁਤ ਔਖਾ ਹੈ ਬਹੁਤ ਔਖਾ ਹੈ ਅਗਰ ਗਰੀਬ होके भगत ਹੋ ਗਿਆ ਹੈ ਤਾਂ ਇਹਦੇ ਪਿਛਲੇ ਜਨਮਾਂ ਦੇ ਸੰਸਕਾਰ ਨੇ ਜਿਵੇਂ ਕਬੀਰ ਕਹਿੰਦੇ ਨੇ ਪੁਰਬ ਜਨਮ ਹਮ ਉਮਰੇ ਸੇਵਕ ਅਦਤੋ ਮਟਿਆ ਨਾ ਜਾਈ اے ਪ੍ਰਭੂ ਮੈਂ ਸੇਵਕ ਤੇ ਪਿਛਲੇ ਜਨਮ ਦੇ ਚ ਵੀ ਸੀ ਬੰਦਗੀ ਤੇ ਕਰਦਾ ਰਿਹਾ کبیر نے ایج کہہ لو پچھلے جنم سو میل دی یاترہ ہے نبے میل دی یاترہ پہ سی صرف دس میل رہن دیجے, دس قدم رہن دا انت ہو گیا تو پچھلا گیان نشت نہیں آتا جنہیں جس اوسا گھر منکھ ستا ہے جاگ کے بھی اہی ہے اہی مکان اہ پروار اہی دن ہے ਜਿਸ ਤਰ੍ਹਾਂ ਦਾ ਅਨਭਉਤ ਗਿਆਨ ਪ੍ਰਾਪਤ ਕਰਕੇ ਮਨੁੱਖ ਮਰਿਆ ਹੈ ਅਗਲਾ ਜਨਮ ਉਸੇ ਗਿਆਨ ਤੋਂ ਸ਼ੁਰੂ ਹੁੰਦਾ ਹੈ ਉਸੇ ਸੋਚ ਸਮਝ ਤੋਂ ਸ਼ੁਰੂ ਹੁੰਦਾ ਹੈ ਇਸ ਵਾਸਤੇ ਧਾਰਮਿਕ ਗਿਆਨੀ ਤੇ ਕਹਿੰਦੇ ਨੇ ਮਰਨਾ ਤੇ ਜੰਮਣਾ ਕੁਝ ਵੀ ਨਹੀਂ ਹੈ ਇਹ ਤੇ ਹਜ਼ਾਰਾਂ ਦਫਾ ਲੱਖਾਂ ਦਫਾ ਹੋ ਚੁੱਕੇ ਹੈ